ਕਿਹੜੀਆਂ ਸਬਜ਼ੀਆਂ ਨੂੰ ਸਿਆਲ ਵਿੱਚ ਹੁਣ ਠੰਡ ਤੋਂ ਬਚਾਉਣ ਲਈ ਢੱਕਣ ਦੀ ਜ਼ਰੂਰਤ ਆ, ਚਾਹੇ ਘਰੇਲੂ ਤੌਰ ਤੇ ਚਾਹੇ ਵੱਡੇ ਪੱਧਰ ਤੇ, ਤੇ ਕਿਹੜੀਆਂ ਸਬਜ਼ੀਆਂ ਨੂੰ ਢੱਕਣ ਦੀ ਕੋਈ ਜ਼ਰੂਰਤ ਨਹੀਂ, ਇਹ ਵੈਸੇ ਹੀ ਇਹ ਨਾਰਮਲ ਜਿਹੜਾ ਮੌਸਮ ਹੈਗਾ ਇਹਦੇ ਵਿੱਚ ਵਧੀਆ ਹੋ ਜਾਣਗਾ, ਉਹ ਆਪਾਂ ਇਸ ਵੀਡੀਓ ਵਿੱਚ ਸਮਝਾਂਗੇ। ਉਸ ਤੋਂ ਪਹਿਲਾਂ ਤੁਸੀਂ ਬੀਜ ਨਾਪਣ ਦਾ ਢੰਗ ਸਿੱਖ ਲਓ। ਕਈ ਬੀਜ ਨਾਪਦੇ ਆ, ਜਿਵੇਂ ਕੱਦੂ, ਤੋਰੀ, ਅੱਲਾਂ, ਪੇਠਾ, ਖੀਰਾ, ਖਰਬੂਜਾ, ਮਤੀਰਾ, ਜਿੰਨੇ ਵੀ ਬੀਜ ਆ ਇਹ ਨਾਪਦੇ ਆ, ਤਾਂ ਉਹਨਾਂ ਦਾ ਸਵਾਲ ਇਹ ਹੁੰਦਾ ਤਿੱਖਾ ਪਾਸਾ ਨੂੰ ਥੱਲੇ ਕਰੀਏ ਜਾਂ ਉੱਪਰ ਨੂੰ ਕਰੀਏ। ਉਹਦੇ ਵਿੱਚ ਤੁਹਾਨੂੰ ਬਾਹਲਾ ਕੋਈ ਇਹਦੇ ਵਿੱਚ ਸਮਝ ਦੀ ਜ਼ਰੂਰਤ ਨਹੀਂ ਗੀ। ਇਹਦੇ ਵਿੱਚ ਨਾ ਹੀ ਆਪਾਂ ਨੂੰ ਐ ਪੈਣ ਦੀ ਲੋੜ ਆ ਵੀ ਇੱਧਰੋਂ ਜੜ ਨਿਕਲਦੀ ਆ, ਇੱਧਰੋਂ ਕੁਛ ਨਿਕਲਦਾ। ਇਹਦੇ ਵਿੱਚ ਤੁਸੀਂ ਬੀਜ ਦੇਖ ਰਹੇ ਹੋ, ਜਿਵੇਂ ਹੁਣ ਕੱਦੂ ਦਾ ਬੀਜ ਆ, ਅੱਲਾਂ ਦਾ ਬੀਜ ਆਗਾ, ਕਰੇਲੇ ਦਾ ਬੀਜ ਆ, ਇਹ ਸਾਰੇ ਬੀਜ ਆ। ਇਹ ਜਿਸ ਤਰੀਕੇ ਨਾਲ ਹੀ ਇਹ ਲੰਮੇ ਲੋਟ ਪਿਆ ਗਾ, ਉਹਨੂੰ ਐਸੇ ਤਰੀਕੇ ਨਾਲ ਹੀ ਆਪਾਂ ਨੱਪ ਦੇਣਾ ਗਾ। ਇਹਦੇ 'ਚ ਜਿੱਧਰ ਨੂੰ ਇਹਨੇ ਆਪੇ ਜੜ ਕੱਢਣੀ ਆ ਜੜ ਕੱਢ ਲੂਗਾ, ਜਿੱਧਰ ਨੂੰ ਫੋਟ ਕਰਨੀ ਆ ਉਹ ਫੋਟ ਕਰ ਲੂਗਾ। ਇਸ ਤੋਂ ਬਾਅਦ ਇਹਨੂੰ ਜਦੋਂ ਆਪਾਂ ਇਸ ਤਰੀਕੇ ਨਾਲ ਇਹਨੂੰ ਨੱਪ ਦੇਣਾ ਲੰਮੇ ਲੋਟ ਹੀ, ਤੇ ਉਸ ਤੋਂ ਬਾਅਦ ਇਹਨੂੰ ਥੋੜ੍ਹੀ ਜਿਹੀ ਮਿੱਟੀ ਪਾ ਕੇ ਉੱਪਰ ਤੇ ਇਹਨੂੰ ਪਾਣੀ ਛੱਡ ਦੇਣਾ। ਪਾਣੀ ਛੱਡ ਕੇ ਕੋਈ ਵੀ ਬੀਜ ਆ ਜਿਹੜਾ ਹੁਣ ਆਪਾਂ ਲਾਉਣੇ ਆ, ਖਾਸ ਕਰਕੇ ਜਿਹੜੇ ਗਰਮੀ ਵਾਲੇ ਸੀਡ ਆ, ਜਿਵੇਂ ਕੱਦੂ, ਤੋਰੀ, ਅੱਲਾਂ, ਪੇਠਾ ਦੇ, ਇਹ ਜਿਹੜੇ ਸਾਰੇ ਸੀਡ ਆ ਇਹਨਾਂ ਨੂੰ ਢੱਕਣ ਦੀ ਜ਼ਰੂਰਤ ਆ। ਹੁਣ ਜਦੋਂ ਆਪਾਂ ਲਾ ਦਿੰਦੇ ਆ ਸੀਡ, ਆਪਣਾ ਕੀ ਹੁੰਦਾ, ਆਪਾਂ ਢੱਕਦੇ ਨਹੀਂ ਇਹਨੂੰ, ਤੇ ਜੇ ਨਾ ਢੱਕਾਂਗੇ ਤਾਂ 15 ਤੋਂ 20 ਦਿਨ ਜਿਹੜਾ ਉੱਗਣ ਤੇ ਲੈ ਜੂ। ਬਾਕੀ ਜਿਹੜਾ ਜਰਮੀਨੇਸ਼ਨ ਹੋਊਗਾ, ਜੇ ਆਪਾਂ 100 ਬੀਜ ਨੱਪਿਆ, 100 ਦੇ ਵਿੱਚੋਂ ਕੋਈ 10 ਬੀਜ ਉੱਗਣਗੇ, ਸਾਰੇ ਉੱਗਰਦੇ ਨਹੀਂ। ਤੇ ਕਈਆਂ ਦਾ ਐਂ ਹੁੰਦਾ ਵੀ ਬੀਜ ਹੁਣ ਲਾਤਾ, ਉਹ ਜਦੋਂ ਉੱਗਿਆ ਉਹ ਅਸੀਂ ਉਦੋਂ ਢੱਕਾਂਗੇ। ਇਸ ਤਰੀਕੇ ਨਾਲ ਤੁਸੀਂ ਇਹ ਨਾ ਕਰਿਆ ਕਰੋ। ਜਿਹੜੇ ਆਹ ਦਸੰਬਰ ਜਨਵਰੀ ਦਾ ਮਹੀਨਾ ਹੁੰਦਾ, ਇਹਦੇ ਵਿੱਚ ਜਦੋਂ ਵੀ ਬੀਜ ਨੱਪਣਾ ਤੁਸੀਂ, ਬੀਜ ਨੱਪ ਕੇ ਜਦੋਂ ਪਾਣੀ ਲਾਤਾ ਇਹਨੂੰ ਢੱਕ ਦੇਣਾ, ਜਾਂ ਤਾਂ ਪੋਲੀਥੀਨ ਨਾਲ ਢੱਕ ਸਕਦੇ ਹੋ। ਤੇ ਇਹਨੂੰ ਜੇ ਆਪਾਂ ਘਰ ਲਈ ਢੱਕਣਾ ਗਾ ਤਾਂ ਤੁਸੀਂ ਡਿਸਪੋਜ਼ਲ ਗਲਾਸ ਵੀ ਇਸ ਤਰੀਕੇ ਨਾਲ ਬੀਜ ਨੱਪ ਕੇ ਇਹਨੂੰ ਪਾਣੀ ਲਾ ਕੇ ਡਿਸਪੋਜ਼ਲ ਗਲਾਸ ਉੱਪਰ ਨੱਪ ਸਕਦੇ ਹੋ। ਜਦੋਂ ਬੀਜ ਉੱਗਿਆ ਫਿਰ ਉੱਤੇ ਵੱਡਾ ਲਿਫਾਫਾ ਪਾ ਸਕਦੇ ਹੋ, ਜਾਂ ਕੀ ਆ ਤੁਸੀਂ ਕੀ ਕਰ ਸਕਦੇ ਹੋ ਵੀ ਲੋਅ ਟਰਨਰ ਆਉਂਦਾ, ਜਿਵੇਂ ਆਹ ਲਿਫਾਫੇ ਆਉਂਦੇ ਆ ਵੱਡੇ, ਇਸ ਤਰੀਕੇ ਨਾਲ ਵੀ ਢੱਕ ਸਕਦੇ ਹੋ, ਜਾਂ ਇਹ 'ਤੇ ਪਰਾਲੀ ਪਾ ਕੇ ਵੀ ਢੱਕ ਸਕਦੇ ਹੋ। ਇਹਦੇ ਨਾਲ ਬੀਜ ਜਰਮੀਨੇਟ ਵਧੀਆ ਹੋ ਜਾਊਗਾ। ਇਹ ਤਾਂ ਹੁਣ ਗੱਲ ਹੋ ਗਈ ਬੀਜ ਨੱਪਣ ਦੇ ਢੰਗ ਦੀ। ਹੁਣ ਜਿਹੜੀ ਗੱਲਬਾਤ ਆਪਾਂ ਕਰਨੀ ਆ ਵੀ ਕਿਹੜੀਆਂ ਸਬਜ਼ੀਆਂ ਨੂੰ ਢੱਕਣ ਦੀ ਜ਼ਰੂਰਤ ਆ, ਕਿਹੜੀਆਂ ਨੂੰ ਨਹੀਂ। ਜਿਹੜੀਆਂ ਸਬਜ਼ੀਆਂ ਤੁਸੀਂ ਨਹੀਂ ਢੱਕਣੀਆਂ, ਉਹਦੇ ਵਿੱਚ ਤੁਸੀਂ ਦੇਖਣਾ ਵੀ ਸਿੰਪਲ ਜਿਹੇ ਸ਼ਬਦਾਂ ਵਿੱਚ ਸਮਝ ਲਓ ਵੀ ਜਿਹੜੀਆਂ ਸਰਦੀ ਵਾਲੀਆਂ ਸਬਜ਼ੀਆਂ ਹੁੰਦੀਆਂ, ਜਿਵੇਂ ਫੁੱਲ ਗੋਭੀ, ਬੰਦ ਗੋਭੀ, ਬਰੋਕਲੀ, ਗੰਢ ਗੋਭੀ ਹੋ ਗਈ, ਇਹ ਸਰਦੀ ਵਾਲੇ ਮੌਸਮ ਦੇ ਵਿੱਚ ਵਧੀਆ ਹੋ ਜਾਂਦੀਆਂ। ਇਹਦੇ ਨਾਲ ਹੋਰ ਸਬਜ਼ੀਆਂ ਵੀ ਐਡ ਹੁੰਦੀਆਂ, ਜਿਵੇਂ ਪਾਲਕ, ਮੇਥੇ, ਮੇਥੀ, ਧਨੀਆ, ਸਰ੍ਹੋਂ, ਸ਼ਲਗਮ, ਚੁਕੰਦਰ। ਇਹ ਜਿਹੜੀਆਂ ਸਬਜ਼ੀਆਂ ਹੁੰਦੀਆਂ, ਇਹ ਸਿਆਲੂ ਸਬਜ਼ੀਆਂ, ਇਹਨਾਂ ਨੂੰ ਕੋਈ ਢੱਕਣ ਦੀ ਜ਼ਰੂਰਤ ਨਹੀਂ। ਕਈ ਸਵਾਲ ਕਰਦੇ ਵੀ ਇਹਨਾਂ ਨੂੰ ਢੱਕਣ ਦੀ ਜ਼ਰੂਰਤ ਆ ਜਾਂ ਨਹੀਂ। ਇਹਨੂੰ ਢੱਕਣ ਦੀ ਕੋਈ ਜ਼ਰੂਰਤ ਨਹੀਂ, ਇਹ 'ਤੇ ਕੋਰਾ ਨਹੀਂ ਨੁਕਸਾਨ ਕਰਦਾ। ਜਿਹੜਾ ਜ਼ਿਆਦਾ ਨੁਕਸਾਨ ਹੁੰਦਾ ਗਾ ਉਹ ਜਿਹੜੇ ਆਪਾਂ ਅਗੇਤੇ ਬੀਜ ਲਾਉਣੇ ਆ। ਆਪਾਂ ਥੋੜ੍ਹਾ ਐਡਵਾਂਸ ਚੱਲਦੇ ਹਾਂ, ਜਿਵੇਂ ਹੁਣ ਕਈਆਂ ਦੇ ਘਰਾਂ ਦੇ ਵਿੱਚ ਹਰੀ ਮਿਰਚ ਜਾਂ ਸ਼ਿਮਲਾ ਮਿਰਚ ਜਾਂ ਟਮਾਟਰ ਦੇ ਬੂਟੇ ਲੱਗੇ ਹੋਏ ਆ। ਇਹ ਜਿਹੜੇ ਆਪਾਂ ਨੂੰ ਫਲ ਦਿੰਦੇ ਆ, ਗਰਮੀ ਦੇ ਵਿੱਚ ਜਾ ਕੇ ਦਿੰਦੇ ਆ, ਇਹਨਾਂ ਨੂੰ ਢੱਕਣ ਦੀ ਜ਼ਰੂਰਤ ਆ। ਜੇ ਇਹ ਨਾ ਢੱਕੇ, ਇਹ ਜਿਹੜਾ ਕੋਰੇ ਦੇ ਨਾਲ ਇਹ ਜਿਹੜਾ ਬੂਟਾ ਤੁਹਾਡਾ ਇਹ ਸੁੱਕ ਜੂਗਾ। ਇਸ ਕਰਕੇ ਤੁਸੀਂ ਜਿਹੜੇ ਜਿਵੇਂ ਤੁਸੀਂ ਸਮਝ ਲਓ ਵੀ ਜਿਹੜੇ ਗਰਮੀ ਵਾਲੇ ਸੀਡ ਆ ਜਿੰਨੇ ਵੀ, ਜਿਵੇਂ ਕੱਦੂ, ਤੋਰੀ, ਅੱਲਾਂ, ਪੇਠਾ, ਖੀਰਾ, ਖਰਬੂਜਾ, ਮਤੀਰਾ, ਕਰੇਲਾ, ਜਿਹੜੇ ਤੁਸੀਂ ਅਗੇਤੇ ਲਾ ਰਹੇ ਹੋ ਜਾਂ ਜਿਹੜੀਆਂ ਪਨੀਰੀਆਂ ਲਿਆ ਕੇ ਲਾ ਰਹੇ ਹੋ, ਜਿਵੇਂ ਮਿਰਚ, ਟਮਾਟਰ ਆ, ਇਹ ਜਿਹੜੀਆਂ ਸਾਰੀਆਂ ਪਨੀਰੀਆਂ ਆਪਾਂ ਲਿਆ ਕੇ ਲਾਉਣੇ ਆ, ਇਹ ਸਾਰੀਆਂ ਢੱਕਣ ਦੀ ਜ਼ਰੂਰਤ ਹੈਗੀ ਆ। ਇਹ ਢੱਕਣ ਦੀ ਜ਼ਰੂਰਤ ਜਿੰਨਾ ਚਿਰ ਠੰਡ ਨਹੀਂ ਜਾਂਦੀ ਓਨਾ ਚਿਰ ਇਹ ਪੈਣੀ ਪੈਣੀ ਆ। ਇਹ ਲਗਭਗ ਫਰਵਰੀ ਤੱਕ ਆਪਾਂ ਨੂੰ ਢੱਕਣੇ ਪੈਣਗੇ। ਵਿੱਚ ਦੀ ਜੇ ਧੁੱਪਾਂ ਲੱਗਦੀਆਂ ਤਾਂ ਤੁਹਾਨੂੰ ਇਹਦਾ ਕਾਗਜ਼ ਚੱਕ ਕੇ ਤੇ ਇਹਨੂੰ ਗੋਡੀ ਕਰਕੇ ਥੋੜ੍ਹੀ ਥੋੜ੍ਹੀ DAP ਪਾ ਕੇ ਜਾਂ ਕੋਈ ਖਾਦ ਪਾ ਕੇ, ਫਿਰ ਪਾਣੀ ਲਾ ਕੇ, ਫਿਰ ਇਹਨੂੰ ਆਪਾਂ ਫਿਰ ਉੱਤੇ ਇਹਦੇ ਕਾਗਜ਼ ਦੇ ਦੇਣਾ, ਫਿਰ ਇਹਦੇ ਉੱਤੇ ਫਿਰ ਪੋਲੀਥੀਨ ਦੇ ਦੇਣਾ। ਇਸ ਕਰਕੇ ਤੁਹਾਨੂੰ ਇਹ ਸਿੰਪਲ ਜਿਹੇ ਸ਼ਬਦਾਂ ਵਿੱਚ ਸਮਝ ਲਓ, ਜਿਹੜੀਆਂ ਸਰਦੀ ਵਾਲੀਆਂ ਸਬਜ਼ੀਆਂ ਉਹਨੂੰ ਢੱਕਣ ਦੀ ਕੋਈ ਜ਼ਰੂਰਤ ਨਹੀਂ। ਜਿਹੜੀਆਂ ਅਗੇਤੀਆਂ ਸਬਜ਼ੀਆਂ ਲਾ ਰਹੇ ਹਾਂ ਆਪਾਂ ਗਰਮੀ ਵਾਲੀਆਂ, ਉਹਨਾਂ ਨੂੰ ਸਾਰੀਆਂ ਨੂੰ ਢੱਕਣਾ ਹੀ ਪਊਗਾ। ਜੇ ਨਾ ਢੱਕਿਆ ਫਿਰ ਉਹ ਤੁਹਾਨੂੰ ਪਤਾ ਹੀ ਆ, ਉਹ ਸਾਰੇ ਜਿਹੜੀਆਂ ਸਬਜ਼ੀਆਂ ਆਪਣੀਆਂ ਖਰਾਬ ਹੋ ਜਾਣਗੀਆਂ। ਇਸ ਕਰਕੇ ਇਸ ਤਰੀਕੇ ਦੇ ਹੋਰ ਜੇ ਤੁਸੀਂ ਵੀਡੀਓ ਦੇਖਣਾ ਚਾਹੁੰਦੇ ਹੋ, ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਵੀਡੀਓ ਵਧੀਆ ਲੱਗੀ ਅੱਗੇ ਹੋਰ ਕਿਸਾਨ ਭਰਾਵਾਂ ਨਾਲ ਸਾਂਝੀ ਕਰੋ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।